ਹਾਂਜੀ ਸਰ।
ਦੇਖੋ, ਪਿੱਛੇ ਜਿਹੜਾ ਡੈਮਾਂ ਚੋਂ ਪਾਣੀ ਬਹੁਤ ਸਪੀਡ ਨਾਲ ਛੱਡਿਆ ਜਾ ਰਿਹਾ ਹੈ। ਕਿਉਂ? ਕਿਉਂਕਿ ਪਾਣੀ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਲਾਗੇ ਪਹੁੰਚ ਗਿਆ ਸੀਗਾ। ਸੋ ਜਿਉਂ-ਜਿਉਂ ਉੱਥੋਂ ਪਾਣੀ ਛੱਡਿਆ ਜਾ ਰਿਹਾ ਹੈ, ਅੱਜ ਇੱਥੇ ਹਰੀਕੇ ਤੇ ਹਰੀਕੇ ਸਾਰੇ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬਾਨ ਨੇ, ਬਲਾਕ ਸਾਰੇ ਸੰਗਤ ਆਈ ਹੈ ਔਰ ਅਸੀਂ ਅੱਜ ਸਾਰੇ ਹੀ ਗੇਟ ਜਿਹੜੇ ਨੇ ਹੁਣ ਖੁਲ੍ਹਾਤੇ ਆ ਤੇ ਇੱਥੇ ਜਿਹੜੀ ਹੈ ਪਾਣੀ ਦੀ ਕੋਈ ਹੁਣ ਸਮੱਸਿਆ ਨਹੀਂ ਹੈ। ਪਿੱਛੋਂ ਜਿੰਨੀ ਵੀ ਸਪੀਡ ਨਾਲ ਆਈ ਜਾਊਗਾ, ਅੱਗੋਂ ਪਾਣੀ ਨਿਕਲੀ ਜਾਊਗਾ। ਸੋ ਅੱਜ ਆਪ ਖੜ੍ਹੇ ਹੋ ਕੇ ਨਹਿਰੀ ਮਹਿਕਮੇ ਦੇ ਜਿਹੜੇ ਨੇ ਇੱਥੇ ਆਫੀਸਰ, ਉਹਨਾਂ ਨਾਲ ਮਿਲ ਕੇ ਤੇ ਆਪ ਇੱਥੇ ਆਪਣੀ ਹਾਜ਼ਰੀ 'ਚ ਗੇਟ ਖੁਲ੍ਹਾਏ। ਸੋ ਪਾਣੀ ਤੇ ਦੇਖੋ ਆਉਣਾ ਹੀ ਆਉਣਾ ਪਿੱਛੋਂ, ਪਰ ਅੱਗੇ ਇਹਦੇ ਕਰਕੇ ਕੋਈ ਹੁਣ ਦਿੱਕਤ ਨਹੀਂ ਆਉਣ ਦਿਆਂਗੇ। ਮੈਂ ਇਹਨਾਂ ਨਾਲ ਹਮੇਸ਼ਾ ਇਹਨਾਂ ਦੇ ਨਾਲ ਇਨ ਟੱਚ ਹਾਂ, ਇਹਨਾਂ ਨਾਲ ਗੱਲਬਾਤ ਵੀ ਕਰਦਾ ਰਹਿੰਦਾ। ਅੱਜ ਬਹੁਤ ਕਾਫੀ ਪਾਣੀ ਜਿਹੜਾ ਸਪੀਡ ਦੇ ਨਾਲ ਪਿੱਛੋਂ ਹੁਣ ਥੱਲੇ ਹੋ ਰਿਹਾ।
ਅੱਧਾ ਘੰਟਾ ਹੋਇਆ ਹਰੀਕੇ ਹੈੱਡ
ਗੇਟ ਚੁਕਾਏ ਨੂੰ। ਔਰ ਆਹ ਦੇਖੋ, ਆਹ ਸਾਰੇ ਆ ਧੋੜੇ ਦਿਸਣ ਲੱਗ ਗਏ ਨੇ।
ਨਾਲ ਹੀ ਇੱਧਰ।
ਤਕਰੀਬਨ 2 ਫੁੱਟ ਪਾਣੀ ਜਿਹੜਾ ਉਹ ਥੱਲੇ ਇੱਥੇ ਚਲੇ ਗਿਆ। ਸੋ ਆ ਸਾਰੇ ਆ ਹੁਣੇ ਹੀ ਆ 5 ਮਿੰਟ, 10 ਮਿੰਟ ਪਹਿਲਾਂ ਅਸੀਂ ਗਏ ਸੀਗੇ ਇੱਥੋਂ ਆ ਚੁਕਾ ਕੇ, ਤੇ ਆ ਦੇਖੋ ਇਸ ਟਾਈਮ ਇਹ ਸਾਰਾ ਨੰਗਾ ਹੋ ਗਿਆ, ਧੋੜੇ ਨੰਗੇ ਹੋ ਗਏ ਨੇ। ਸੋ ਬੜੀ ਸਪੀਡ ਨਾਲ ਜਿਹੜਾ ਹੁਣ ਪਾਣੀ ਹੈ ਉਹ ਅੱਗੇ ਜਾ ਰਿਹਾ। ਇੱਥੇ ਵੀ ਕੋਈ ਸਮੱਸਿਆ ਨਹੀਂ ਹੈ, ਪਰ ਜਿਹੜਾ ਹੁਣ ਪਿਛਲਾ ਪਾਣੀ ਛੱਡੀ ਆਉਂਦੇ ਨੇ, ਉਹ ਰੁਕ ਰੁਕ ਕੇ ਜਦੋਂ ਆਉਂਦਾ ਹੈ ਤੇ ਉਹ ਫਸਲਾਂ ਦਾ ਤੇ ਨੁਕਸਾਨ ਉਹਨੇ ਦੇਖੋ ਕੁਦਰਤੀ ਤੌਰ ਤੇ ਕਰਨਾ ਹੈ। ਤੇ ਜਿੰਨੀ ਸਾਡੀ ਸਮਰੱਥਾ ਹੈ, ਜਿੰਨੀ ਅਸੀਂ ਵਾਹ ਲਾ ਸਕਦੇ ਹਾਂ ਤੇ ਉਹ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੈ। ਆ ਹੁਣੇ ਆ 10 ਮਿੰਟ ਪਹਿਲਾਂ ਸਾਰੀ ਸੰਗਤ ਇੱਥੇ ਹੀ ਸੀਗੀ ਤੇ ਆ ਨੰਗਾ ਹੋ ਗਿਆ ਜੀ, ਆ ਸਾਰੀਆਂ ਧੋੜੀਆਂ ਜਿਹੜੀਆਂ ਨੇ ਇਹ।